ਅਗਲੀ ਖਬਰ ਦੇ ਵੱਲ ਵਧੀਏ ਤੇ ਗੱਲ ਕਰੀਏ ਕੇਜਰੀਵਾਲ ਦੀ। ਕੇਜਰੀਵਾਲ ਨੇ ਕਈ ਸਟੇਟਮੈਂਟਾਂ ਦਿੱਤੀਆਂ ਜਿਨ੍ਹਾਂ ਦੇ ਉੱਤੇ ਬੜੀ ਚਰਚਾ ਹੋਈ। ਜਦੋਂ ਇਹ ਦਿੱਲੀ ਦੇ ਵਿੱਚ ਸੀ, ਇਹ ਕਹਿੰਦੇ ਸੀ ਜੇ ਤੁਸੀਂ ਚਾਹੁੰਦੇ ਹੋ ਕਿ ਸੱਚ ਦੀ ਜਿੱਤ ਹੋਵੇ ਤਾਂ ਮੈਨੂੰ ਵੋਟਾਂ ਪਾਓ, ਦਿੱਲੀ ਵਾਲਿਆਂ ਨੇ ਨਹੀਂ ਪਾਈਆਂ। ਹੁਣ ਕਹਿੰਦੇ ਲੁਧਿਆਣੇ ਹੋਣੀ ਹੈ ਜ਼ਿਮਨੀ ਚੋਣ ਤੇ ਆਪ ਉਮੀਦਵਾਰ ਨਾਲੋਂ ਉਮੀਦਵਾਰ ਨਾਲੋਂ ਤਾਂ ਜ਼ਿਆਦਾ ਕਾਹਲ ਕਿਸੇ ਨੂੰ ਨਹੀਂ ਹੁੰਦੀ ਚੋਣ ਜਿੱਤਣ ਦੀ। ਉਮੀਦਵਾਰ ਨੂੰ ਹੁੰਦਾ ਕਿ ਮੈਂ ਜਿੱਤਾਂ ਤੇ ਵਿਧਾਨ ਸਭਾ ਲੋਕ ਸਭਾ ਜਾਵਾਂ। ਆਪ ਉਮੀਦਵਾਰ ਨਾਲੋਂ ਵੀ ਵੱਧ ਕਾਹਲੇ ਨੇ ਕੇਜਰੀਵਾਲ ਲੁਧਿਆਣੇ ਦੀ ਚੋਣ ਜਿੱਤਣ ਵਾਸਤੇ।
ਪ੍ਰਵੀਨ ਜੀ, ਤੁਹਾਨੂੰ ਯਾਦ ਹੋਣਾ ਜਦੋਂ ਪੰਜਾਬ 'ਚ ਜਿਮਨੀ ਚੋਣਾਂ ਸੀ ਤੇ ਪੰਜਾਬ ਦੇ ਕੁਝ ਐਮਐਲਏਆਂ ਨੂੰ, ਜਿਨ੍ਹਾਂ 'ਚ ਮੰਤਰੀ ਵੀ ਸੀਗੇ, ਉਹਨਾਂ ਨੂੰ ਐਮਪੀ ਦੀਆਂ ਚੋਣਾਂ ਲੜਾਈਆਂ ਗਈਆਂ।
ਹਾਂਜੀ ਬਿਲਕੁਲ।
ਤੇ ਮੈਂ ਜਦ ਵੀ ਗੱਲ ਕਰ ਰਿਹਾ ਸੀ ਕਿ ਉਹ ਦਿਲੋਂ ਨਹੀਂ ਚੋਣ ਲੜਨਾ ਵੀ ਨਹੀਂ ਚਾਹੁੰਦੇ ਤੇ ਜਿੱਤਣਾ ਵੀ ਨਹੀਂ ਚਾਹੁੰਦੇ, ਉਹਨਾਂ ਚੋਂ ਮੀਤ ਹੇਅਰ ਹੀ ਜਿੱਤੇ।
ਹੂੰ। ਹਾਂਜੀ ਹਾਂਜੀ।
ਉਹੀ ਹਾਲਤ ਸੰਜੀਵ ਅਰੋੜਾ ਦੀ ਹੈ।
ਹੂੰ।
ਸੰਜੀਵ ਅਰੋੜਾ ਰਾਜ ਸਭਾ ਨਹੀਂ ਛੱਡਣਾ ਚਾਹੁੰਦੇ ਸੀ,
ਹੂੰ ਹੂੰ ਹੂੰ।
ਪਰ ਉਹਨਾਂ ਨੂੰ ਮਤਲਬ ਭਾਰੀ ਜੇ ਮਨ ਨਾਲ ਚੋਣ ਲੜਨੀ ਪੈ ਰਹੀ ਹੈ ਤੇ ਚਲੋ ਹੁਣ ਉਹ ਥੋੜੀ ਜਿਹੀ ਫੀਲਿੰਗ ਇਸ ਪੱਖੋਂ ਲੈ ਰਹੇ ਨੇ ਕਿ ਚਲੋ ਮੈਨੂੰ ਕੈਬਨਿਟ 'ਚ ਕੁਰਸੀ ਡਹਿ ਜੂਗੀ ਤੇ ਜਿਮਨੀ ਚੋਣ ਤਾਂ ਸਰਕਾਰ ਜਿੱਤੇ ਜਾਂਦੀ ਹੁੰਦੀ ਹੈ।
ਹੂੰ।
ਔਰ ਕੇਜਰੀਵਾਲ ਹੋਰੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਮੁਖੀ ਦੇ ਨਾਤੇ ਘੱਟ, ਪੰਜਾਬ ਦੇ ਮੁੱਖ ਮੰਤਰੀ ਦੇ ਨਾਤੇ ਵੱਧ ਵਿਚਰਦੇ ਨਜ਼ਰ ਆ ਰਹੇ ਨੇ।
ਹਾਂਜੀ ਹਾਂਜੀ।
ਉਹ ਜਿਸ ਤਰ੍ਹਾਂ ਹੁਕਮ ਚਾੜਦੇ ਨੇ, ਮੈਂ ਪੁਲਿਸ ਨੂੰ ਕਹਿਤਾ ਹੈ ਨਾ ਬੁਲਡੋਜ਼ਰ ਹੁਣ ਐਂ ਚੱਲੂਗਾ, ਹੈ ਨਾ, ਅਜੇ ਟ੍ਰੇਲਰ ਦਿਖਾਇਆ, ਫਿਲਮ ਬਾਕੀ ਹੈ।
ਹੂੰ। ਹੂੰ।
ਭਾਈ ਤੁਸੀਂ ਤਿੰਨ ਨਾਲ ਤੇਰਾਂ, ਤੁਹਾਡੇ ਕੋਲ ਕੋਈ ਸੰਵਿਧਾਨਕ ਅਹੁਦਾ ਨਹੀਂ, ਕੋਈ ਪੰਜਾਬ ਨੇ ਚੁਣਿਆ ਨਹੀਂ, ਤੁਸੀਂ ਕਿਸ ਤਰ੍ਹਾਂ ਦੇ ਆਰਡਰ ਦੇ ਰਹੇ ਹੋ, ਕੀ ਦਿਖਾਉਣਾ ਚਾਹੁੰਦੇ ਹੋ?
ਕੁਛ ਨਹੀਂ ਲੈਣਾ। ਹੂੰ।
ਹਾਂ,
ਹੂੰ।
ਇੱਕ ਪਾਸੇ ਅਮਨ ਅਰੋੜਾ ਜਿਹਨੂੰ ਬਿਨਾਂ ਮੁੱਖ ਮੰਤਰੀ ਦੀ ਕੁਰਸੀ ਦਿੱਤੇ ਆ, ਮੁੱਖ ਮੰਤਰੀ ਵਾਲੇ ਅਧਿਕਾਰ ਦਿੱਤੇ ਹੋਏ ਨੇ।
ਹੂੰ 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 ਹੂੰ।
ਇੱਕ ਪਾਸੇ ਸਪੀਕਰ ਸਾਹਿਬ ਜਿਹੜੇ ਕਹਿੰਦੇ ਕਿ ਸ਼ਾਇਦ ਮੇਰਾ ਵੀ ਨੰਬਰ ਹੈਗਾ ਮੁੱਖ ਮੰਤਰੀ ਦੇ ਦਾਅਵੇਦਾਰਾਂ 'ਚ।
ਜੀ।
ਹਰਜੋਤ ਬੈਂਸ ਕਹਿੰਦੇ ਦਿੱਲੀ ਧਰਨਾ ਲਾ ਕੇ ਆਇਆ, ਰਿਪੋਰਟ ਕਾਰਡ 'ਚ ਮੈਂ ਵੀ ਦਰਜ ਹਾਂ।
ਹੂੰ।
ਪਰ ਕੇਜਰੀਵਾਲ ਜੀ ਜਨਤਕ ਤੌਰ ਤੇ ਕਹਿ ਰਹੇ ਨੇ ਕਿ ਭਗਵੰਤ ਮਾਨ ਹੁਣ ਵੀ ਮੁੱਖ ਮੰਤਰੀ, ਇਸ ਕਾਰਜਕਾਲ 'ਚ ਵੀ ਪੂਰੇ ਮੁੱਖ ਮੰਤਰੀ ਤੇ ਅਗਲੀ ਵਾਰ ਲਈ ਵੀ ਸਾਡੇ ਹੀ ਮੁੱਖ ਮੰਤਰੀ।
ਹੂੰ। ਹੂੰ।
ਕੀ ਇਹ ਬਿਆਨ ਸਿਰਫ ਲੁਧਿਆਣਾ ਦੀ ਚੋਣ ਤੱਕ ਹੈ?
ਜੀ।
ਉਹ ਤੋਂ ਬਾਅਦ ਫਿਰ ਸਾਰਾ ਕੁਝ ਬਦਲੂਗਾ?
ਹੂੰ।
ਲੁਧਿਆਣਾ ਦੇ ਚੋਣ ਨਤੀਜਿਆਂ ਤੋਂ ਬਾਅਦ ਪੰਜਾਬ ਦੀ ਕੈਬਨਿਟ 'ਚ ਫੇਰ ਬਦਲ ਤੈਅ ਹੈ।
ਠੀਕ ਹੈ।
ਹੁਣ ਉਹ ਦੇਖਣਾ ਕਿ ਉਹ ਫੇਰ ਬਦਲ ਮੰਤਰੀਆਂ ਤੱਕ ਹੀ ਰੁਕਦਾ ਜਾਂ ਮੁੱਖ ਮੰਤਰੀ ਤੱਕ ਵੀ ਜਾਂਦਾ।
ਹੂੰ।
ਆਪਾਂ ਪਹਿਲਾਂ ਵੀ ਗੱਲ ਕਰਦੇ ਰਹੇ ਕਿ ਕਿਸੇ ਸਮੇਂ ਪੂਰੀ ਤਰ੍ਹਾਂ ਮਨ ਬਣਾ ਲਿਆ ਸੀ ਦਿੱਲੀ ਦੀ ਆਮ ਆਦਮੀ ਪਾਰਟੀ ਦੀ ਇਸ ਲੀਡਰਸ਼ਿਪ ਨੇ ਕਿ ਮੁੱਖ ਮੰਤਰੀ ਬਦਲ ਦੇਣੀ, ਪਰ ਜਦੋਂ ਮੁੱਖ ਮੰਤਰੀ ਉਹਨਾਂ ਅਨੁਸਾਰ ਪੂਰੀ ਤਰ੍ਹਾਂ ਚੱਲੇ ਰਹੇ ਨੇ, ਫਿਰ ਬਦਲਣ ਕੀ ਕੀ ਕਰਨਾ?
ਹਾਂਜੀ। ਹੂੰ। ਕੀ ਲੋੜ ਆ, ਬਿਲਕੁਲ।
ਜੋ ਕੰਮ ਕਰਾਉਣਾ ਸੀ ਉਹ ਕੰਮ ਹੀ ਜਦੋਂ ਹੋਣ ਲੱਗ ਪਿਆ ਅਗਲਿਆਂ ਦਾ, ਫਿਰ ਉਹਨਾਂ ਨੂੰ ਬਦਲਣ ਦੀ ਕੀ ਲੋੜ ਆ? ਪਰ ਤਾਂ ਵੀ ਇਹ ਅੰਦਾਜ਼ੇ ਲਾਏ ਜਾ ਰਹੇ ਨੇ ਕਿ ਵੀਹ ਸੌ ਸਤਾਈ ਦੀਆਂ ਗੋਟੀਆਂ ਦੇ ਹਿਸਾਬ ਨਾਲ ਕੁਝ ਵੀ ਸੰਭਵ ਹੈ। ਕਈਆਂ ਦੀਆਂ ਕੁਰਸੀਆਂ ਹਿੱਲਣਗੀਆਂ ਲੁਧਿਆਣਾ ਚੋਣਾਂ ਤੋਂ ਬਾਅਦ।
ਹੂੰ।
ਹੁਣ ਉਹ 'ਚ ਕਿਵੇਂ ਹਿੱਲਦੀਆਂ ਨੇ ਕੀ ਨਹੀਂ, ਕਿਉਂਕਿ ਲੁਧਿਆਣਾ ਚੋਣਾਂ ਤੱਕ ਕੇਜਰੀਵਾਲ ਕੋਈ ਨਵਾਂ ਕਲੇਸ਼ ਖੜਾ ਨਹੀਂ ਕਰਨਾ ਚਾਹੁੰਦੇ, ਇਸ ਲਈ ਉਹ ਭਗਵੰਤ ਮਾਨ ਨੂੰ ਜੱਫੀਆਂ ਵੀ ਪਾਉਂਦੇ ਨੇ, ਇਸ ਲਈ ਉਹਨੂੰ ਗੁਲਦਸਤਾ ਵੀ ਦਿੰਦੇ ਨੇ, ਉਹਦੀਆਂ ਅੱਖਾਂ ਦਾ ਹਾਲ ਵੀ ਪੁੱਛਦੇ ਨੇ, ਕਦੇ ਇੱਕ ਐਮਐਲਏ ਦੇ ਘਰੇ ਅੰਮ੍ਰਿਤਸਰ, ਕਦੇ ਨਿੱਜਰ ਹੋਰਾਂ ਦੇ ਘਰੇ ਰੋਟੀ ਤੇ, ਸੋ ਸਾਰਾ ਕੁਝ ਇਕੱਠਾ।
ਹੂੰ।
ਉਹ ਤੋਂ ਬਾਅਦ ਦੋ ਦਿਨਾਂ ਦੇ ਲੁਧਿਆਣਾ ਇਕੱਠੇ।
ਹੂੰ।
ਪਰ ਮੁੱਖ ਮੰਤਰੀ ਭਗਵੰਤ ਮਾਨ ਹੋਣ ਦੇ ਨਾਤੇ, ਅਮਨ ਅਰੋੜਾ ਦੇ ਪਾਰਟੀ ਦੇ ਸੂਬੇ ਦੇ ਪ੍ਰਧਾਨ ਹੋਣ ਨਾਤੇ, ਸੰਜੀਵ ਅਰੋੜਾ ਦੇ ਉਮੀਦਵਾਰ ਹੋਣ ਦੇ ਨਾਤੇ, ਇਹਨਾਂ ਤਿੰਨਾਂ ਨੂੰ ਵੀ ਜੇ ਮੈਂ ਪਰੇ ਛੱਡ ਦੇਵਾਂ, ਇਹਨਾਂ ਤਿੰਨਾਂ ਨਾਲੋਂ ਵੀ ਵੱਧ ਕਾਹਲੇ ਨੇ ਕੇਜਰੀਵਾਲ ਲੁਧਿਆਣਾ ਜਿੱਤਣ ਵਾਸਤੇ,
ਹੂੰ ਹੂੰ ਹੂੰ
ਕਿਉਂਕਿ ਉਹਨਾਂ ਨੂੰ ਲੱਗਦਾ ਕਿ ਸੰਜੀਵ ਅਰੋੜਾ ਜਿੱਤੇ ਤੇ ਉਹ ਪੰਜਾਬ ਦੀਆਂ ਵਿਧਾਨ ਸਭਾ ਦੀਆਂ ਜੇ ਪੌੜੀਆਂ ਚੜੂਗਾ ਤਾਂ ਉਹ ਪੌੜੀਆਂ ਚੜ੍ਹਨ ਦੇ ਲਈ ਉਹਨੂੰ ਰਾਜ ਸਭਾ ਦੀਆਂ ਪੌੜੀਆਂ ਉਤਰਨੀਆਂ ਪੈਣਗੀਆਂ, ਤੇ ਉਹ ਉਤਰੂਗਾ ਤੇ ਮੈਂ ਪੌੜੀਆਂ ਚੜ੍ਹ ਜਾਊਂਗਾ।
ਰਾਜ ਸਭਾ ਖਾਲੀ ਉਤਰਨੇ ਪੈਣੇ। ਹੂੰ
ਸੋ ਇਹ ਕਾਹਲ ਆਪਣੇ ਆਪ ਨੂੰ ਮੁੜ ਕੇ ਕਿਸੇ ਰੁਤਬੇ ਤੇ ਲਿਜਾਣ ਲਈ, ਅਹੁਦੇ ਤੇ ਲਿਜਾਣ ਲਈ ਹੈ। ਵੈਸੇ ਸਾਰਾ ਕੁਝ ਤਾਂ ਹੁਣ ਵੀ ਉਹੀ ਕੁਝ ਮਿਲਿਆ ਹੋਇਆ, ਸੋ ਬਸ ਫਿਰ ਵੀ ਜਿਹੜਾ ਮੂਹਰੇ ਰਹਿਣ ਦੀ ਆਦਤ ਹੈ ਉਹਦੇ ਵਿੱਚੋਂ ਪ੍ਰਕਿਰਿਆ। ਸੋ ਇਸ ਲਈ ਰਾਜ ਸਭਾ 'ਚ ਛੇਤੀ ਤੋਂ ਛੇਤੀ ਜਾਣ ਦੇ ਲਈ ਕੇਜਰੀਵਾਲ ਸੰਜੀਵ ਅਰੋੜਾ ਨਾਲੋਂ ਵੀ ਲੁਧਿਆਣਾ ਚੋਣ ਜਿੱਤਣ ਲਈ ਕਾਹਲੇ।
ਸਾਰਾ ਕੁਝ ਮਿਲਿਆ ਹੋਇਆ, ਇਹਦੇ 'ਚ ਕੋਈ ਦੋ ਰਾਏ ਨਹੀਂ। ਗੱਡੀਆਂ, ਪਾਇਲਟ ਵੀ ਮੂਹਰੇ ਚੱਲਦੀ ਹੈ, ਮੰਤਰੀ ਜਿਵੇਂ ਮੁੱਖ ਮੰਤਰੀ ਦੇ ਮੂਹਰੇ ਝੁਕਦੇ ਨੇ ਉਵੇਂ ਝੁਕਦੇ, ਅਮਲਾ ਫਲ ਹੈ, ਅਫਸਰਸ਼ਾਹੀ ਹੈ, ਸਾਰਾ ਕੁਝ ਹੈ, ਪਰ ਦਿੱਲੀ 'ਚ ਰਿਹਾਇਸ਼ ਨਹੀਂ ਹੈ। ਉਹ ਟਿਕਣ ਨਹੀਂ ਦਿੰਦੀ। ਜਿਹਨੇ ਦਿੱਲੀ ਦੀ ਸਰਕਾਰੀ ਰਿਹਾਇਸ਼ ਮਾਣ ਲਈ ਨਾ ਸ਼ਰਮਾ ਜੀ, ਉਹ ਟਿਕਣ ਨਹੀਂ ਦਿੰਦੀ। ਇਸ ਕਰਕੇ ਮਤਲਬ ਇੱਕ ਐਡ ਜੀ ਵੀ ਆਉਂਦੀ ਹੁੰਦੀ ਸੀ ਨਾ, ਸਮਥਿੰਗ is missing, ਉਹਦੇ 'ਚ ਦਿੱਤਾ ਹੋਇਆ ਸੀ ਵੀ ਹੈ ਤਾਂ ਸਾਰਾ ਕੁਝ ਪਰ ਕੁਛ ਨਾ ਕੁਛ ਮਿਸਿੰਗ ਹੈ। ਉਹ ਜਿਹੜਾ ਕੱਢਿਆ ਸਮਾਨ ਸੋਫੇ ਸੂਫੇ ਚੁਕਾਏ ਆ ਨਾ, ਉਹ ਟਿਕਣ ਨਹੀਂ ਦਿੰਦੇ। ਹੁਣ ਜਦੋਂ ਬੰਦਾ ਕਿਤੇ ਤਾਂ ਬੈਠਾ ਕਿਸੇ ਦੇ ਖੈਰ ਖਵਾਹ ਬਣ ਕੇ ਕਿ ਭਾਈ ਮੈਨੂੰ ਦੇ ਆਸਰਾ, ਕਿਤੇ ਹੁਣ ਬੰਦਾ ਆਪਦੀ ਫੀਲ ਲੈ ਕੇ ਬਹਿੰਦਾ ਕਿ ਮੈਂ ਐਮਪੀ ਹਾਂ ਤੇ ਮੇਰੀ ਰਿਹਾਇਸ਼ ਹੈ, ਉਹ ਜਿਹੜੀ ਰਿਹਾਇਸ਼ ਹੈ ਨਾ ਦਿੱਲੀ ਵਾਲੀ, ਉਹ ਟਿਕਣ ਨਹੀਂ ਦਿੰਦੀ।
ਬਿਲਕੁਲ
ਇਸ ਕਰਕੇ ਸ਼ਾਇਦ ਕਾਹਲ ਵਾਕਈ ਤੁਹਾਡੇ ਕਹਿਣ ਵਾਲੀ ਗੱਲ ਆ ਵੀ ਜ਼ਿਆਦੇ ਹੈ, ਉਮੀਦਵਾਰ ਨਾਲੋਂ ਵੀ ਜ਼ਿਆਦੇ ਹੈ।
ਬਿਲਕੁਲ।